ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਸਾਹਿਬ ਦੇ ਨਾਲ। ਥਿੰਦ ਸਾਹਿਬ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੈਨੀਪਾਲ ਸਾਹਿਬ, ਹੈਪੀ ਫਰਾਈਡੇ ਤੁਹਾਨੂੰ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਆਉਂਦੇ ਤੁਸੀਂ ਕਦੇ ਕਦੇ ਹੋ, ਜਦੋਂ ਆਉਂਦੇ ਹੋ ਸਾਨੂੰ ਬੜਾ ਚੰਗਾ ਲੱਗਦਾ ਜੀ।
ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਕੇ, ਜਿੱਥੋਂ ਕਹਿੰਦੇ ਹੁਣ ਤੁਸੀਂ ਬਾਹਲੇ ਨੇੜੇ ਆ ਗਏ, ਕਹਿੰਦੇ ਜਦੋਂ ਨੇੜੇ ਆ ਜਾਂਦੇ ਉਨਾ ਹੀ ਟਾਈਮ ਘੱਟ ਜਾਂਦਾ।
ਬਿਲਕੁਲ।
ਜਦੋਂ ਦੂਰ ਸੀਗੇ ਤੇ ਜਦੋਂ ਛੇਤੀ ਬਾਹਲਾ
ਛੇਤੀ ਗੇੜਾ ਵੱਜਦਾ ਸੀ, ਪਰ ਕਦੇ ਕਦੇ ਗੇੜਾ ਲਾਉਂਦੇ ਰਿਹਾ ਕਰੋ।
ਬਿਲਕੁਲ ਜੀ, ਬਿਲਕੁਲ।
ਅੱਛਾ, ਹੁਣ ਮੈਂ ਬੀਤੇ ਕਈ ਦਿਨ ਤੋਂ ਜਦੋਂ ਸਾਡੇ ਸਰੋਤਿਆਂ ਦੇ ਨਾਲ ਗੱਲਬਾਤ ਕਰਦਾ ਹੁੰਦਾ ਜੀ, ਤੁਹਾਡੀ ਇੱਕ ਅਸੀਂ ਅਨਾਉਂਸਮੈਂਟ ਸਾਰੇ ਪ੍ਰੋਗਰਾਮਾਂ ਜਿਹੜੀ ਸਾਂਝੀ ਕਰਦੇ ਹਾਂ, ਉਹ ਸੱਚਮੁੱਚ ਕਈਆਂ ਦੇ ਬਹੁਤ ਕੰਮ ਦੀ ਹੈ, ਪਰ ਕਈ ਵਾਰੀ ਸਾਨੂੰ ਉਸ ਸਿਚੁਏਸ਼ਨ ਦਾ ਪਤਾ ਨਹੀਂ ਹੁੰਦਾ ਕਿ ਕੀ ਅਸੀਂ ਵੀ ਕਦੇ ਇਸ ਤਰ੍ਹਾਂ ਦੀ ਡੀਲ ਕਰ ਸਕਦੇ ਹਾਂ। ਅਸੀਂ ਉਹਦੇ ਵਿੱਚ ਇੱਕ ਪੜ੍ਹਦੇ ਹਾਂ ਕਿ ਬਹੁਤ ਸਾਰੇ ਲੋਕ ਨੇ, ਵੱਡੇ ਵੱਡੇ ਵਪਾਰੀ ਹੈ, ਬਿਜ਼ਨਸਮੈਨ ਹੈ, ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਹਾਈ ਨੈਟਵਰਥ ਹੋ ਸਕਦੀ ਹੈ, ਕਿ ਉਹ ਆਪਣਾ ਫਿਊਚਰ ਕਿਵੇਂ ਪ੍ਰੋਟੈਕਟ ਕਰਨ, ਉਹਨਾਂ ਦੀ ਜਿਹੜੀ ਧਨ ਦੌਲਤ 20 20, 30 30, 40 40, 50 50, 60 60 ਸਾਲ ਲਾ ਕੇ ਕਮਾਈ ਕੀਤੀ ਹੋਈ ਹੈ, ਉਹ ਅਗਲੀ ਪੀੜ੍ਹੀ ਤੱਕ ਆਸਾਨੀ ਨਾਲ ਕਿਵੇਂ ਲੈ ਕੇ ਜਾਣ, ਟੈਕਸ ਆਪਟੀਮਾਈਜੇਸ਼ਨ ਕਿਵੇਂ ਕਰਨ। ਇੱਕ ਤਾਜ਼ਾ ਹੀ ਖਬਰ ਹੈ, ਉਹ ਦੁਨੀਆ ਭਰ ਦੇ ਵਿੱਚ ਤਹਿਲਕਾ ਮਚਾ ਰਹੀ ਹੈ ਕਿ ਇੰਨੀ ਵੱਡੀ ਰਕਮ ਤਾਂ ਯਾਰ ਉਹਦੀ ਕਿਤੇ ਟੈਕਸ 'ਚ ਹੀ ਚਲੀ ਜਾਣੀ ਹੈ। ਇਹ ਬਹੁਤ ਮਹੱਤਵਪੂਰਨ ਪਹਿਲੂ ਹੈ, ਕਿਉਂਕਿ ਅਸੀਂ ਕੰਮ ਲੈਣਾ ਸੀ, ਹੁਣ ਕੰਮ ਦੇ ਰਹੇ ਹਾਂ। ਬਹੁਤ ਸਾਡੇ ਵੱਡੇ ਲੋਕ ਨੇ, ਵਪਾਰੀ ਨੇ, ਜਿਨ੍ਹਾਂ ਨੇ ਧਨ ਦੌਲਤ ਬਹੁਤ ਕਮਾਈ ਆ ਔਰ ਕੋਈ ਡਾਕਾ ਨਹੀਂ ਮਾਰਿਆ, ਅਰਨ ਕੀਤਾ ਉਹਨਾਂ ਨੇ ਪਹਿਲਾਂ ਜ਼ਿੰਦਗੀ 'ਚ ਬਹੁਤ ਕੁਝ ਕਮਾਇਆ, ਉਹਨਾਂ ਨੂੰ ਇੱਕ ਕੋਈ ਨੇਕ ਸਲਾਹ ਜਾਂ ਉਹ ਕਿਵੇਂ ਇੱਕ ਅਗਲੀ ਪੀੜ੍ਹੀ ਤੱਕ ਆਸਾਨੀ ਨਾਲ ਟਰਾਂਸਫਰ ਹੋ ਸਕਦਾ ਜੀ ਉਹ?
ਹਾਂਜੀ ਬਿਲਕੁਲ, ਆਪਾਂ ਤੁਸੀਂ ਹੁਣ ਜਿੱਦਾਂ ਵਰਬਲ ਤਾਂ ਪੜ੍ਹਦੇ ਹਾਂ ਹਰ ਰੋਜ਼, ਪਰ ਉਹਦੇ ਕਰਕੇ ਆਹੀ ਗੱਲ ਜਿਹੜਾ ਐਗਜ਼ਾਮਪਲ ਆਪਾਂ ਮੂਹਰੇ ਲਿਆਉਣਾ ਚਾਹੁੰਦੇ ਹਾਂ ਵੀ ਹਰੇਕ ਜਿੱਦਾਂ ਕੈਨੇਡੀਅਨ ਪਰਿਵਾਰ ਆ, ਹਰੇਕ ਬੰਦਾ ਸੇਵ ਕਰਦਾ।
ਜੀ ਜੀ। ਹੂੰ ਹੂੰ
ਆਹ ਵੀ ਕਹਾਣੀ ਉੱਦਾਂ ਦੀ ਹੈ ਵੀ ਇੱਕ ਗੋਰਾ ਤੇ ਗੋਰੀ ਉਹ ਵਿਚਾਰੇ ਸੇਵ ਕਰਦੇ, ਉਹਨਾਂ ਜਦੋਂ 65 ਦੇ ਹੋਏ ਉਹ ਕਹਿੰਦੇ ਵੀ ਅਸੀਂ ਰਿਟਾਇਰ ਹੋਵਾਂਗੇ ਤੇ ਅਸੀਂ ਮਨੀ ਆਪਦੀ ਯੂਟਿਲਾਈਜ਼ ਇੰਜੋਏ ਕਰਾਂਗੇ।
ਜੀ। ਹੂੰ ਹੂੰ ਜੀ।
ਹੁਣ ਉਹੀ ਗੱਲ ਕਰਦੇ ਆ ਵੀ ਉਹਨਾਂ ਨੇ 7.5 ਆਲਮੋਸਟ 7,15,000 ਆਪਦੇ ਰਿਟਾਇਰਮੈਂਟ RRSP 'ਚ ਸੇਵ ਕੀਤਾ ਹੋਇਆ ਸੀਗਾ ਦੋਵੇਂ ਜਣਿਆਂ।
ਹੂੰ
ਇੱਕ ਵਿਚਾਰਾ ਜਾਂਦਾ ਲੱਗਿਆ, RRSP ਜਦੋਂ ਰੋਲ ਓਵਰ ਹੋ ਜਾਂਦੀ ਹੈ ਆਪਦੇ ਸਪਾਊਸ ਦੇ ਨਾਲ ਟੈਕਸ ਫਰੀ, ਉਹ ਦੂਜੇ ਸਪਾਊਸ ਕੋਲ ਚਲੇ ਗਈ।
ਹੂੰ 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 ਹੂੰ
ਸੇਮ ਸਾਲ 'ਚ ਹੀ ਵਿਚਾਰਾ ਦੂਜਾ ਸਪਾਊਸ ਵੀ ਜਾਂਦਾ ਲੱਗਿਆ।
ਜੀ।
ਹੁਣ ਜਿਹੜਾ ਬਾਕੀ ਪੈਸਾ ਸੀਗਾ ਉਹ ਜਦੋਂ ਹੁਣ ਨਿਆਣਿਆਂ ਨੂੰ ਜਾਣਾ ਸੀਗਾ ਤਾਂ 50% ਉਸ ਚੀਜ਼ 'ਤੇ ਟੈਕਸ ਲੱਗ ਗਿਆ।
ਹੂੰ
ਹੁਣ ਇਹ ਵੀ ਦੇਖੋ ਤੁਸੀਂ ਮਿਹਨਤ ਕਰਦੇ ਰਹੇ, ਅਸੀਂ ਆਪਦੇ ਸੋਚਦੇ ਹਾਂ ਵੀ ਹੁਣ $7 ਲੱਖ ਥੋੜ੍ਹਾ ਨਹੀਂ ਹੁੰਦਾ ਕਿ ਰਿਟਾਇਰ ਕੀਤਾ।
ਹੂੰ
ਹੁਣ ਉਹ ਜਿਹੜਾ 50% ਟੈਕਸੇਬਲ ਇਨਕਮ ਹੋਊਗੀ ਪਰਿਵਾਰ ਦੇ ਮੈਂਬਰਾਂ ਦੀ ਜਿਹਨਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ।
ਜੀ।
ਇੱਕ ਤਾਂ ਉਹ ਟੈਕਸ ਚਲਾ ਗਿਆ, ਇੱਕ ਉਹਨਾਂ ਦੀ ਕਾਟੇਜ ਸੀ ਉਹਦਾ ਕੈਪੀਟਲ ਗੇਨ ਦੇਣਾ ਪੈ ਗਿਆ।
ਹੂੰ
ਸਾਰਾ ਕੁਝ ਛੱਡ ਕੇ ਜੇ CRA ਇਹਨਾਂ ਨੂੰ 6,15,000 ਦਾ ਟੈਕਸ ਦੇ ਤਾ ਵੀ ਇਹ ਤਾਂ ਤੁਸੀਂ ਸਾਡਾ ਦੇਣਾ, ਇਹ ਤਾਂ ਇੱਕ ਤਾਂ RRSP ਵਾਲਾ ਹੋ ਗਿਆ ਜੀ, ਇੱਕ ਜਿਹੜਾ ਕੈਪੀਟਲ ਗੇਨ ਜੇ ਕੋਈ ਚੀਜ਼ ਵੇਚਦੇ ਹਾਂ ਅਸੀਂ, ਪ੍ਰਾਪਰਟੀ ਕੋਈ ਵੀ ਇਨਵੈਸਟਮੈਂਟ ਕੀਤੀ ਹੋਈ ਉਹ ਵੇਚਦੇ ਹਾਂ, ਉਸ 'ਤੇ ਟੈਕਸ ਹੋ ਗਿਆ।
ਹੂੰ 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 ਹੂੰ
ਕੱਟ ਕਟਾ ਕੇ ਸਿਰਫ ਉਹਦੇ ਕੋਲ $30,000 ਪਰਿਵਾਰ ਦੇ ਕੋਲੇ, ਬੱਚਿਆਂ ਦੇ ਕੋਲੇ।
ਹੂੰ
ਪਰ ਆਪਾਂ ਤਾਂ ਹੀ ਕਰਦੇ ਹਾਂ ਵੀ ਜੋ ਅਸੀਂ ਮਿਹਨਤ ਕਰਦੇ ਹਾਂ, ਉਹਨਾਂ ਨੂੰ ਸਿਰਫ ਇੱਕ ਚੀਜ਼ ਨਹੀਂ ਸੀ ਉਹ ਪਰਿਵਾਰ ਦੇ ਕੋਲੇ, ਇੰਸ਼ੋਰੈਂਸ ਨਹੀਂ ਸੀਗੀ।
ਹੂੰ ਹੂੰ
ਬਾਕੀ ਸਾਰਾ ਕੁਝ ਸੀ ਸੇਵ ਕੀਤਾ ਸੀਗਾ, ਇਨਵੈਸਟ ਕੀਤਾ ਸੀਗਾ, RRSP ਸੀਗੀ। ਸਿਰਫ ਇੱਕ ਪਾਵਰ ਜਿਹੜੀ ਆਪਾਂ ਗੱਲ ਕਰਦੇ ਹਾਂ ਇੰਸ਼ੋਰੈਂਸ ਦੀ, ਜਿਹੜੀ ਪਾਵਰਫੁਲ ਜਿਹੜੀ ਇੰਨੀ ਚੀਜ਼ ਹੈ, ਆਹੀ ਕਿਤੇ ਪੈਸੇ ਉਹਨਾਂ ਨੇ ਇੰਸ਼ੋਰੈਂਸ 'ਚ ਲਾਏ ਹੁੰਦੇ, ਜੇ $7 ਲੱਖ ਕਿਤੇ ਇੰਸ਼ੋਰੈਂਸ ਦੋਵਾਂ ਨੇ ਲਾਇਆ ਹੁੰਦਾ, ਆਲਮੋਸਟ 3 ਤੋਂ 4 ਮਿਲੀਅਨ ਡਾਲਰ ਦੀ ਉਹਨਾਂ ਦੀ ਪਾਲਿਸੀ ਹੋਣੀ ਸੀ ਫ੍ਰੀ, ਅਤੇ ਨਾਲੇ ਟੈਕਸ ਫ੍ਰੀ 3 ਤੋਂ 4 ਮਿਲੀਅਨ ਪਰਿਵਾਰ ਨੂੰ ਜਾਣਾ ਸੀ।
ਹੂੰ ਹੂੰ ਹੂੰ
ਹੁਣ ਕਿੱਥੇ 30,000 ਆਇਆ, ਪੈਸੇ ਉਨੇ ਹੀ ਨੇ, ਪਰ ਅਸੀਂ ਯੂਟੀਲਾਈਜ਼ ਸਹੀ ਤਰੀਕੇ ਨਾਲ ਨਹੀਂ ਕੀਤਾ ਉਸ ਚੀਜ਼ਾਂ ਦੀ ਵੈਲਿਊ ਕਿੰਨੀ ਹੈਗੀ ਹੈ।
ਹੂੰ
ਹੁਣ ਆਪਾਂ ਕਹਿੰਦੇ ਵੀ ਲੈਗੇਸੀ ਸਾਰਾ ਕੁਝ ਅਸੀਂ ਬਣਾਉਂਦੇ ਹਾਂ, ਹਰ ਰੋਜ਼ ਬੱਚਿਆਂ ਖਾਤਰ ਭੱਜੇ ਫਿਰਦੇ ਹਾਂ।
ਹੂੰ ਜੀ।
ਅਸੀਂ ਇਹ ਕਿ ਵੀ ਉਹਨਾਂ ਨੂੰ ਦੇਣਾ, ਘਰ ਲੈਣੇ ਆ, ਸੋਨਾ ਲੈਣੇ ਆ, ਇਨਵੈਸਟ ਕਰਦੇ ਹਾਂ, ਐਂਡ ਇਹੀ ਸਾਡੇ ਧਿਆਨ 'ਚ ਇਹ ਧਿਆਨ 'ਚ ਹੁੰਦਾ ਵੀ ਬੱਚੇ ਸਾਡੀ ਪਿਕਚਰ 'ਚ ਆਉਂਦੇ, ਉਹਨਾਂ ਵਾਸਤੇ ਅਸੀਂ ਛੱਡ ਕੇ ਜਾਣਾ।
ਹੂੰ ਹੂੰ
ਪਰ ਜਿਹੜੀ ਉਹਨਾਂ ਵਾਸਤੇ ਇਹ ਚੀਜ਼ ਅਸੀਂ ਭੁੱਲ ਜਾਂਦੇ ਹਾਂ ਵੀ ਉਹਨਾਂ ਵਾਸਤੇ ਇੱਕ ਦਿਨ ਟੈਕਸ ਲੱਗਣਾ ਸਾਰੀਆਂ ਹੀ ਚੀਜ਼ਾਂ 'ਤੇ, ਜੋ ਚੀਜ਼ਾਂ ਅਸੀਂ ਬਣਾਈਆਂ ਹੋਈਆਂ ਨੇ।
ਹੂੰ
ਉਹਨਾਂ ਨੂੰ ਅਸੀਂ ਕਿੱਦਾਂ ਪ੍ਰੋਟੈਕਟ ਕਰਨਾ, ਇੱਕ ਇੰਸ਼ੋਰੈਂਸ ਦੀ ਚੀਜ਼ ਹੈ, ਟੈਕਸ ਫਰੀ ਬੈਨੀਫਿਸ਼ਰੀ ਨੂੰ ਮਿਲਦੀ ਹੈ। ਅਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਪਾਵਰ ਆਫ ਇੰਸ਼ੋਰੈਂਸ, ਹੁਣ ਕਿੱਥੇ ਹੁਣ ਤੁਸੀਂ ਉਹੀ ਕਿਤੇ 7 ਲੱਖ ਲਾਇਆ ਹੁੰਦਾ ਇੰਸ਼ੋਰੈਂਸ, ਕਿਤੇ 3 ਤੋਂ 4 ਮਿਲੀਅਨ ਹੋਣਾ ਸੀਗਾ, ਕਿੱਥੇ ਵਿਚਾਰੇ ਪਰਿਵਾਰ ਨੂੰ ਸਿਰਫ 30,000 ਦਾ।
ਹੂੰ। ਇਹਦਾ ਮਤਲਬ ਇਹ ਇੰਸ਼ੋਰੈਂਸ ਦੀ ਪਾਵਰ, ਆਪਾਂ ਜੇ ਛੋਟੇ ਜਾਂ ਸਰਲ ਸ਼ਬਦਾਂ 'ਚ ਕਹਿਣਾ ਹੋਵੇ ਕਿ ਇੰਸ਼ੋਰੈਂਸ ਦੀ ਪਾਵਰ ਨੂੰ ਸਮਝਣ ਦੇ ਵਾਸਤੇ ਸਮਝੋ ਕਿ 30,000 ਤੇ ਕਈ ਮਿਲੀਅਨ ਇਹਦੇ ਵਿਚਕਾਰ ਹੈ। Am right?
ਬਿਲਕੁਲ ਸਹੀ ਹੋ ਤੁਸੀਂ, ਬਿਲਕੁਲ ਸਹੀ ਹੋ। ਮੈਂ ਤਾਂ ਹੀ ਕਈ ਵਾਰੀ ਹੁਣ ਹਾਸੇ 'ਚ ਗੱਲ ਕਰਦਾ ਹੁੰਦਾ, ਜੇ ਮਿਲੀਅਨ ਡਾਲਰ ਦਾ ਘਰ ਲੈਣਾ ਤਾਂ ਮਿਲੀਅਨ ਡਾਲਰ ਕਿਸ਼ਤਾਂ 'ਚ ਲਾਉਣਾ ਪੈਣਾ, ਉਹ 1.8 ਹੀ ਬਣ ਜਾਣਾ ਜਦੋਂ 25-30 ਸਾਲਾਂ 'ਚ।
ਹੂੰ ਹੂੰ
ਉਹ ਇੱਕ ਮਿਲੀਅਨ ਵਾਲਾ ਘਰ ਅਸੀਂ ਫ੍ਰੀ ਕਰਨਾ 2 ਲੱਖ ਡਾਊਨ ਦੇ ਕੇ ਵੀ।
ਜੀ।
ਹੁਣ ਜੇ ਤੁਸੀਂ ਮਿਲੀਅਨ ਡਾਲਰ ਦੀ ਲਾਈਫ ਇੰਸ਼ੋਰੈਂਸ ਲੈਣੀ, ਉਹ ਤੁਹਾਨੂੰ 3 ਲੱਖ 'ਚ ਵੀ ਮਿਲ ਜਾਣੀ ਹੈ।
ਹੂੰ
ਹੁਣ ਇਹ ਦੇਖੋ ਤੁਸੀਂ ਮਿਲੀਅਨ ਵਾਲਾ ਘਰ 3 ਲੱਖ 'ਚ ਮਿਲ ਗਿਆ, ਹੁਣ ਕਿਤੇ ਮਿਲੀਅਨ ਵਾਲਾ ਘਰ ਅਸੀਂ ਫ੍ਰੀ ਕਰਨਾ, ਇਨਵੈਸਟ ਕੀਤਾ ਹੋਇਆ ਕੋਈ ਵੀ ਇਨਵੈਸਟਮੈਂਟ ਪ੍ਰਾਪਰਟੀ ਲਈ, ਮੈਂ ਘਰ ਦੀ ਗੱਲ ਨਹੀਂ ਕਰਦਾ, ਘਰ ਤਾਂ ਰਹਿਣ ਵਾਸਤੇ ਹੁੰਦਾ, ਜਾਂ ਇਨਵੈਸਟਮੈਂਟ ਆਪਾਂ ਪ੍ਰਾਪਰਟੀ ਦੀ ਗੱਲ ਕਰਦੇ, ਕੋਈ ਵੀ ਚੀਜ਼ ਲਈ ਇਨਵੈਸਟਮੈਂਟ, ਭਾਵੇਂ ਤੁਸੀਂ ਕਮਰਸ਼ੀਅਲ ਜਾਂ ਕੁਛ ਵੀ ਲਿਆ ਹੋਇਆ ਜਾਂ ਕਿਤੇ ਸਟਾਕ, ਮਿਊਚੁਅਲ ਫੰਡ ਕਿਤੇ ਵੀ ਲਿਆ ਹੋਇਆ, ਉਸ ਚੀਜ਼ 'ਤੇ ਟੈਕਸ ਲੱਗਣਾ।
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਜਿੰਨੀ ਗਰੋਥ ਹੋ ਗਈ।
ਹੂੰ
ਹੁਣ ਇੱਕ ਚੀਜ਼ ਤੁਹਾਨੂੰ ਉਹੀ ਚੀਜ਼ 70% ਆਫ ਮਿਲਦੀ ਹੈ, ਆਪਾਂ ਉਸ ਚੀਜ਼ 'ਤੇ ਖਿਆਲ ਨਹੀਂ ਰੱਖਦੇ ਕਿਉਂਕਿ ਅਸੀਂ ਉਹ ਪੇਪਰ ਕਿਸੇ ਨੂੰ ਦਿਖਾ ਨਹੀਂ ਸਕਦੇ ਵੀ ਮੇਰੇ ਕੋਲੇ ਇਹੋ ਜਿਹੇ 5 ਘਰ ਨੇ।
ਹੂੰ ਹੂੰ
ਅਸੀਂ ਜਿਹੜੀਆਂ ਚੀਜ਼ਾਂ ਦਿਖਾ ਸਕਦੇ ਹਾਂ ਅਸੀਂ ਉਹੀ ਹੈ, ਮੇਰੇ ਕੋਲ ਟਾਵਰ ਹੈਗਾ, ਮੇਰੇ ਕੋਲ ਉਹ ਚੀਜ਼ ਹੈ।
ਜੀ।
ਇਸ ਕਰਕੇ ਜਿਹੜੀ ਇੰਸ਼ੋਰੈਂਸ ਜਿਹੜੀ ਹੈ ਇਹ ਬਹੁਤ ਹੀ, ਮੈਂ ਤਾਂ ਹੀ ਕਹਿੰਦਾ ਜਿਨ੍ਹਾਂ ਨੂੰ ਜਿਹੜੇ ਅਮੀਰ ਬੰਦੇ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਉਹ ਯੂਟੀਲਾਈਜ਼ ਕਰਦੇ ਨੇ।
ਹੂੰ ਜੀ।
ਅਤੇ ਇਹ ਯੂਟੀਲਾਈਜੇਸ਼ਨ ਹੀ ਹੋ ਗਈ ਉਸ ਚੀਜ਼ ਦਾ, ਆਪਟੀਮਾਈਜੇਸ਼ਨ ਕਿੱਦਾਂ ਕਰ ਸਕਦੇ ਹਾਂ ਕਿ ਕਈ ਵਾਰੀ ਚੀਜ਼ਾਂ ਸਾਨੂੰ ਲੋੜ ਨਹੀਂ, ਅਸੀਂ ਚੀਜ਼ਾਂ ਨੂੰ ਅਸੀਂ ਯੂਟੀਲਾਈਜ਼ ਕਿੱਦਾਂ ਕਰ ਸਕਦੇ ਹਾਂ।
ਹੂੰ ਹੂੰ। ਅੱਛਾ, ਹੁਣ ਆਮ ਲੋਕ ਨੇ ਫਿਰ ਉਹ ਬਚਤ ਕਰਨ ਕਿਵੇਂ ਕਰਨ? ਕਿਉਂਕਿ ਇੱਕ ਤਾਂ ਤੁਸੀਂ ਦੱਸ ਦਿੱਤਾ ਕਿ ਇੰਸ਼ੋਰੈਂਸ ਦੀ ਪਾਵਰ ਹੈ, ਉਹ ਉਹਨਾਂ ਵਾਸਤੇ ਕਈ ਵਾਰੀ ਬਹੁਤੀ ਅਹਿਮੀਅਤ ਤਾਂ ਹੁੰਦੀ ਹੈ ਪੈਸੇ ਦੀ। ਦੇਖੋ, ਆਪਾਂ ਹੁਣੀ ਗੱਲ ਕੀਤਾ ਕਿ ਅਮੀਰ ਬੰਦੇ ਆ ਜਿਹੜੇ, ਉਹ ਕਿਸੇ ਹੋਰ ਤਰੀਕੇ ਨਾਲ ਸੋਚਦੇ ਆ, ਗਰੀਬ ਬੰਦਾ ਹੋਰ ਤਰੀਕੇ ਨਾਲ ਸੋਚਦਾ। ਦਰਅਸਲ ਇੰਸ਼ੋਰੈਂਸ ਦੋਹਾਂ ਨੂੰ ਚਾਹੀਦੀ ਹੈ। ਇੱਕ ਕੋਲ ਤਾਂ ਪੈਸੇ ਹੈ ਨਹੀਂ, ਜੇ ਲੋੜ ਪੈ ਗਈ ਉਹ ਕਹਿੰਦਾ ਯਾਰ ਵੀ ਮੇਰੇ ਵਾਸਤੇ ਇੰਸ਼ੋਰੈਂਸ ਦੀ ਪਾਲਿਸੀ ਕੰਮ ਕਰ ਦੂ। ਵੱਡੇ ਬੰਦੇ ਨੂੰ ਆਪਣੇ ਪੈਸੇ ਬਚਾਉਣ ਵਾਸਤੇ ਪਾਲਿਸੀ ਚਾਹੀਦੀ ਹੈ। ਫਿਰ ਬਚਤ ਕਰਨ ਦੇ ਵਾਸਤੇ ਕੋਈ ਖਾਤਾ ਖੁਲ੍ਹਾਉਣ, ਕੀ ਕਰਨ, ਤੁਸੀਂ ਕਿਵੇਂ ਮਦਦ ਕਰੋਗੇ?
ਹਾਂਜੀ ਬਿਲਕੁਲ, ਜੇ ਕੋਈ ਵੀ ਆ ਆਮ ਆਪਾਂ ਐਵਰੇਜ ਦੀ ਗੱਲ ਕਰਦੇ ਹਾਂ, ਐਵਰੇਜ ਕੈਨੇਡੀਅਨ, ਜਿੱਦਾਂ ਆਪਣੇ ਵਰਗੇ ਕੈਨੇਡੀਅਨ ਨੇ, ਕਿਉਂਕਿ ਸਾਰੇ ਹੁਣ ਅਮੀਰ ਨਹੀਂ ਹੈਗੇ, ਤੇ ਮੈਂ ਗਰੀਬੀ ਦੀ ਗੱਲ ਨਹੀਂ ਕਰਦਾ, ਐਵਰੇਜ ਕੈਨੇਡੀਅਨ ਦੀ ਗੱਲ ਕਰਦਾ।
ਜੀ ਹਾਂ, ਅਮੀਰ ਵੀ ਹੈ ਨਹੀਂ,
ਕੋਈ ਵੀ ਸਾਰੇ ਅਮੀਰ ਹੀ ਨੇ, ਆਪਾਂ ਸਾਰੇ ਅਮੀਰ ਹੀ ਹਾਂ, ਪਰ ਗੱਲ ਆ ਵੀ ਹੁਣ ਫੁਲਕਾ ਤਾਂ ਉਹੀ ਛਕਣਾ, ਪਰ ਐਂਡ ਆਫ the ਡੇ ਇਹ ਸਾਡੀਆਂ ਜ਼ਰੂਰਤਾਂ ਉਹਨਾਂ ਦੀਆਂ ਵੱਡਾ ਸਿਰ ਵੱਡੀ ਸਿਰਦਰਦੀ ਆ, ਕਿਉਂਕਿ ਹੁਣ ਕੋਈ ਜੇ ਪਹਿਲਾਂ ਆਇਆ ਅਗਲੇ ਚੀਜ਼ ਬਣਾ ਲਈ, ਕੋਈ ਬਾਅਦ 'ਚ ਆਇਆ, ਉਹਨਾਂ ਟਾਈਮ ਉਹਨੇ ਵੀ ਉੱਥੇ ਹੀ ਪਹੁੰਚ ਜਾਣਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਪਰ ਉਹ ਚੀਜ਼ਾਂ ਸਾਨੂੰ ਪਤਾ ਵੀ ਹੋਣੀਆਂ ਹੋਣੀਆਂ ਨੇ।
ਹੂੰ
ਪਰ ਇਹ ਹੈ ਵੀ ਅਸੀਂ ਉਹ ਪੈੜ ਕਿਹੜਾ ਸਟੈਪ ਲੈਣਾ ਆ, ਉਹ ਕਿੱਦਾਂ ਸਾਡੇ ਬਜਟ 'ਚ ਕਦੋਂ ਲੈਣਾ ਆ, ਉਹ ਚੀਜ਼ਾਂ ਕਰਕੇ ਆਪਾਂ ਕਹਿੰਦੇ ਵੀ ਥਿੰਕ ਇੰਸ਼ੋਰੈਂਸ ਵਿੱਚ ਜਦੋਂ ਤੁਸੀਂ ਪਰਿਵਾਰ ਦੇ ਨਾਲ ਬਹਿੰਦੇ ਆ ਵੀ ਦੇਖਦੇ ਆ ਉਹਨਾਂ ਦੇ ਕੀ ਗੋਲਸ ਨੇ, ਕੀ ਵਿਸ਼ਿਜ਼ ਨੇ, ਕਿੱਥੇ ਜਾ ਕੇ ਕਿਹੜਾ ਮੋੜ ਲੈਣਾ ਅਤੇ ਕਿਹੜਾ ਐਗਜ਼ਿਟ ਲੈਣਾ, ਉਹ ਚੀਜ਼ਾਂ ਫਿਰ ਸਾਨੂੰ ਉਹ ਜੇ ਪਹਿਲਾਂ ਪਤਾ ਨੇ ਉਸ ਚੀਜ਼ ਦਾ ਅਸੀਂ ਹੁਣ ਇੰਸ਼ੋਰੈਂਸ ਹੈ ਭਾਵੇਂ $20 'ਚ ਸ਼ੁਰੂ ਕਰ ਲਓ, ਭਾਵੇਂ $2000 ਮਹੀਨੇ ਦਾ ਕਰ ਲਓ, ਮੇਨ ਤਾਂ ਵੀ ਕੰਮ ਤਾਂ ਸੇਮ ਹੋਗਾ, ਰਿਸਕ ਸਾਡਾ ਅਸੀਂ ਕਵਰ ਕਰਨਾ ਐਂਡ ਆਫ the ਡੇ।
ਕਦੋਂ ਲੈਣਾ ਨਾਲੇ। ਹੂੰ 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 ਹੂੰ
ਹੁਣ ਰਿਸਕ ਕਿਸੇ ਵਾਸਤੇ ਬਹੁਤ ਵੱਡਾ ਆ, ਕਿਸੇ ਵਾਸਤੇ ਰਿਸਕ ਉਹ ਛੋਟਾ ਆ, ਅਤੇ ਜ਼ਰੂਰਤਾਂ ਆਪਦੇ ਜਿਹੜੀ ਕਿਸ਼ਤ ਹੈ ਸਾਡੀ ਬੁੱਕਲ 'ਚ ਚਾਹੀਦੀ ਹਮੇਸ਼ਾ।
ਹੂੰ। ਹੁਣ ਮਹੀਨਾ ਚੱਲ ਰਿਹਾ ਜੀ ਅਕਤੂਬਰ ਦਾ। ਮੈਂ ਪਿਛਲੇ ਕਈ ਸਾਲਾਂ ਤੋਂ ਵੇਖਦਾ ਆ ਰਿਹਾ ਕਿ ਅਕਤੂਬਰ ਦੇ ਮਹੀਨੇ ਥਿੰਕ ਇੰਸ਼ੋਰੈਂਸ ਇੱਕ ਵੱਖਰੀ ਮੁਹਿੰਮ ਚਲਾਉਂਦਾ, ਇੱਕ ਡਰਾਈਵ ਚਲਾਉਂਦਾ, ਚੱਲ ਰਹੀ ਹੈ ਜੀ, ਤੇ ਉਹ ਕਿਹੜੀ ਮੁਹਿੰਮ ਹੈ?
ਬਿਲਕੁਲ ਜੀ, ਇੱਕ ਤਾਂ ਮੁਹਿੰਮ ਇਹ ਹੈ ਜੀ, ਕਿਉਂਕਿ ਅਕਤੂਬਰ ਦਾ ਇੱਕ ਤਾਂ ਆਪਣੀ ਐਨੀਵਰਸਰੀ ਵੀ ਅਕਤੂਬਰ ਦੀ, ਸਾਡੇ 15 ਸਾਲ ਹੋ ਗਏ ਥਿੰਕ ਇੰਸ਼ੋਰੈਂਸ ਨੂੰ।
ਜੀ ਜੀ
ਪਰ ਮੇਨ ਮੈਂ ਇਹ ਕਹਿਣਾ ਵੀ ਅਕਤੂਬਰ ਦਾ ਮਹੀਨਾ ਹੁਣ ਇੱਕ ਤਾਂ ਸਾਨੂੰ ਆਪਦਾ ਝਾਤੀ ਮਾਰਨੀ ਚਾਹੀਦੀ ਸਾਡੀ RRSP 'ਤੇ, TFSA 'ਤੇ ਸਾਡੇ ਕਿੰਨੀ ਕੰਟਰੀਬਿਊਸ਼ਨ ਲਿਮਿਟ ਹੈ, ਕਿੱਦਾਂ ਦੀ ਉਹ ਪਰਫੋਰਮ ਕਰ ਰਹੀ, ਕਿਉਂਕਿ ਹੌਲੀਡੇ ਕਿੱਕ ਆਫ ਹੋ ਜਾਂਦਾ ਹੁਣ ਜੇ ਆਪਾਂ ਅਕਤੂਬਰ ਦੀ ਗੱਲ ਕਰਦੇ ਹਾਂ, ਕਿਉਂਕਿ ਹੁਣ ਤਿਉਹਾਰ ਆ ਗਏ, ਪਹਿਲਾਂ ਆਪਣੇ, ਫਿਰ ਆਪਣੇ ਜਿਹੜੇ ਇੱਥੋਂ ਦੇ ਤਿਉਹਾਰ ਆ ਗਏ, ਸਾਰੇ ਆ ਗਏ, ਕਿਉਂਕਿ ਹੌਲੀਡੇ ਕਿੱਕ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਹੁਣ do list ਜਿਹੜੀਆਂ ਹੈਗੀਆਂ, ਸਾਨੂੰ ਪਤਾ ਆਹ ਜਿਹੜੇ ਕੰਮ ਅਸੀਂ ਕਰਨੇ ਨੇ।
ਹੂੰ ਜੀ ਹੂੰ ਜੀ ਜੀ ਹੂੰ
ਹੁਣ ਐਗਜ਼ਾਮਪਲ ਜੇ ਆਪਾਂ ਆਹ ਕੀਤੀ, ਜਿਹੜਾ ਕਾਰਪੋਰੇਸ਼ਨ ਵੀ ਨੇ ਉਹਨਾਂ ਦੇ ਵੀ ਜਿਹੜੀ ਕਈ ਵਾਰੀ 31 ਦਸੰਬਰ ਹੁੰਦੀ ਹੈ ਡੈਡਲਾਈਨ, ਉਹਨਾਂ ਨੇ ਵੀ ਆਪਦੇ ਟੈਕਸ ਕਰਨੇ ਕਾਰਪੋਰੇਟ, ਉਹੀ ਰਿਟੇਨ ਅਰਨਿੰਗ ਜਿਹੜੀ ਹੈਗੀ ਕਿੱਦਾਂ ਯੂਟੀਲਾਈਜ਼ ਕਰ ਸਕਦੇ ਹਾਂ, ਕਿੱਦਾਂ ਅਸੀਂ ਉਹਨੂੰ ਵਰਤ ਸਕਦੇ ਹਾਂ।
ਹੂੰ
ਉਹ ਚੀਜ਼ਾਂ ਕਰਕੇ ਹੁਣ ਅਕਤੂਬਰ ਦਾ ਜਿਹੜਾ ਮਹੀਨਾ ਬਹੁਤ ਇੰਪੋਰਟੈਂਟ ਆ, ਕਿਉਂਕਿ ਆਪਦੀਆਂ ਜ਼ਰੂਰਤਾਂ, ਨਵਾਂ ਸਾਲ ਆ ਜਾਣਾ ਵੀ ਆਹ ਚੀਜ਼ਾਂ ਕਰਨੀਆਂ, ਕਿਸੇ ਨੇ ਸੇਵਿੰਗ ਸ਼ੁਰੂ ਕਰਨੀ ਹੈ, ਉਹ ਬੰਦਾ ਕਹਿੰਦਾ ਵੀ ਅੱਜ ਹੈਲਥੀ ਹਾਂ ਅਸੀਂ, ਹੁਣ ਤੱਕ ਨਹੀਂ ਸਾਡੇ ਆਹ ਨੇ, ਕਿਉਂਕਿ ਕਈ ਚੀਜ਼ਾਂ ਨੇ ਹੁਣ ਇੰਸ਼ੋਰੈਂਸ ਕੰਪਨੀਆਂ ਵੀ ਤੁਹਾਨੂੰ ਉਤਸ਼ਾਹ ਕਰਦੀਆਂ ਵੀ ਤੁਸੀਂ ਹੈਲਥੀ ਹੋ ਤਾਂ ਤੁਹਾਨੂੰ ਰੇਟ ਵੀ ਵਧੀਆ ਮਿਲੂਗਾ।
ਹੂੰ ਹੂੰ
ਹੁਣ ਇਹ ਵੀ ਤੁਹਾਨੂੰ ਘੜੀ ਐਪਲ ਦੀ ਫ੍ਰੀ ਦਿੰਦੀ ਹੈ, ਇਹੋ ਜਿਹੀ ਜੇ ਕੰਪਨੀ ਦੇ ਨਾਲ ਤੇ ਇੰਸ਼ੋਰੈਂਸ ਕਰਾਓ ਨਾਲ ਘੜੀ ਐਪਲ ਦੀ ਫ੍ਰੀ ਹੈ।
ਹੂੰ
ਉਹ ਇਹੋ ਜਿਹੀ ਚੀਜ਼ਾਂ ਕਰਕੇ ਵੀ ਹੁਣ ਅਕਤੂਬਰ ਦਾ ਜਿਹੜਾ ਮਹੀਨਾ ਹੈ, ਜਿਹੜੀਆਂ ਵੀ ਤੁਹਾਡੀਆਂ do list ਹੈਗੀਆਂ ਨੇ, ਜ਼ਰੂਰ ਕਈ ਵਾਰੀ ਇਹ ਨਾ ਸੋਚੋ ਵੀ ਕਿਸ਼ਤ ਬਹੁਤ ਮਹਿੰਗੀ ਹੈ ਜਾਂ ਮੈਨੂੰ ਕੋਈ ਤਕਲੀਫ ਹੈ, ਇੱਕ ਵਾਰੀ ਫੋਨ ਕਰਕੇ ਆਪਦੀ ਤੁਸੀਂ ਕਿਸ਼ਤ ਜ਼ਰੂਰ ਪੁੱਛੋ, ਤੁਹਾਡੀ ਜ਼ਰੂਰਤਾਂ ਦੇ ਹਿਸਾਬ ਨਾਲ ਇੰਸ਼ੋਰੈਂਸ ਬਾਰੇ ਜ਼ਰੂਰ ਪਤਾ ਕਰੋ।
ਹੂੰ।
ਅਕਤੂਬਰ ਦਾ ਜਿਹੜਾ ਮਹੀਨਾ ਵੀ ਜਿਹੜੀਆਂ ਤੁਹਾਡੀਆਂ ਫਾਈਨੈਂਸ਼ੀਅਲੀ ਕੋਈ ਵੀ ਜਿਹੜੀਆਂ ਤੁਹਾਡੇ ਕੁਐਸਚਨਸ ਨੇ, ਬਿਲਕੁਲ ਤੁਸੀਂ ਥਿੰਕ ਨੂੰ ਫੋਨ ਕਰਕੇ ਕਲੀਅਰ ਕਰ ਸਕਦੇ ਹੋ ਜੀ।
ਹੁਣ ਆਪਾਂ ਗੱਲ ਕਰੀਏ TFSA ਦੀ। ਇਸ ਅਕਾਊਂਟ ਦੇ ਬਾਬਤ ਤਾਂ ਮੈਨੂੰ ਲੱਗਦਾ ਬਹੁਤ ਸਾਰੇ ਜਾਣਦੇ ਹੋਣਗੇ।
ਇਸ ਕੰਟਰੀਬਿਊਸ਼ਨ ਤਾਂ ਬਹੁਤ ਲੋਕ ਕਰਦੇ ਹੋਣਗੇ, ਓਵਰ ਕੰਟਰੀਬਿਊਸ਼ਨ ਦਾ ਕੋਈ ਸਾਨੂੰ ਘਾਟੇ ਵਾਲਾ ਸੌਦਾ ਹੋ ਸਕਦਾ ਜਾਂ ਨਹੀਂ ਜੀ?
ਬਿਲਕੁਲ ਜੀ, ਕਈ ਵਾਰੀ ਇਹ ਵੀ ਹੁਣ ਸਾਨੂੰ ਪਤਾ ਹੀ ਨਹੀਂ ਹੁੰਦਾ, ਕਈ ਵਾਰੀ ਕਦੀ ਇੱਕ ਬੈਂਕ ਗਏ, ਉਹ ਕਹਿੰਦਾ ਵੀ TFSA ਅੱਜ ਖੁਲ੍ਹਾ ਲਿਆ, ਭੁੱਲ ਗਏ, ਫਿਰ ਕਿਸੇ ਹੋਰ ਬੈਂਕ ਗਏ, ਉੱਥੇ ਖੁਲ੍ਹਾ ਲਿਆ।
ਹੂੰ
ਫਿਰ ਹੈ ਵੀ ਹੁਣ ਜੇ ਕਈ ਵਾਰੀ ਪਤਾ ਨਹੀਂ ਹੁੰਦਾ ਸੀ ਕਿੰਨੇ ਕੰਟਰੀਬਿਊਟ ਕਰਤਾ।
ਹੂੰ
ਓਵਰ ਕੰਟਰੀਬਿਊਸ਼ਨ 'ਚ ਤੁਸੀਂ ਹੈਰਾਨ ਹੋਵੋਗੇ, ਆਲਮੋਸਟ 166 ਮਿਲੀਅਨ ਕੈਨੇਡੀਅਨ ਨੇ 2024 'ਚ ਪੇ ਕੀਤਾ ਸੀਗਾ ਓਵਰ ਕੰਟਰੀਬਿਊਸ਼ਨ ਕਰਕੇ, ਇਹਦੀ ਭੁੱਲ ਜਾਂਦੇ ਹਾਂ।
ਹੂੰ
ਤਾਂ ਇਹ ਹੈ ਵੀ ਹੁਣ ਉਸ ਚੀਜ਼ਾਂ ਤੋਂ ਵੀ ਸਾਨੂੰ ਬਚਣਾ ਚਾਹੀਦਾ, ਕਿਉਂਕਿ ਜਿਸ ਅਕਾਊਂਟ ਦੀ ਜਿਹੜੀ ਲਿਮਟ ਹੈ, ਲਿਮਟ ਤੋਂ ਵੱਧ ਅਸੀਂ ਆਪਦੇ ਪੈਸੇ ਪਾ ਦਿੰਦੇ ਹਾਂ ਅਤੇ ਬਿਲਕੁਲ ਉਹ ਵੀ ਸਾਨੂੰ ਨੁਕਸਾਨਦੇਹ ਹੋ ਸਕਦਾ, ਕਿਉਂਕਿ ਸੇਵਿੰਗ ਕਰਦੇ ਕਰਦੇ ਇਹ ਨਾ ਹੋਵੇ ਸਾਡਾ ਨੁਕਸਾਨ ਹੋ ਜਾਏ।
ਹੂੰ ਹੂੰ
ਤਾਂ ਹੀ ਆਪਾਂ ਗੱਲ ਕਰਦੇ ਹਾਂ, ਬਹੁਤ ਵਧੀਆ ਅਕਾਊਂਟ ਹੈ TFSA, ਜਿਨ੍ਹਾਂ ਨੇ ਨਹੀਂ ਖੁਲ੍ਹਾਇਆ, ਬਿਲਕੁਲ ਥਿੰਕ ਇੰਸ਼ੋਰੈਂਸ ਘਰੇ ਬੈਠੇ ਆਪਦਾ TFSA ਦਾ ਤੁਸੀਂ ਅਕਾਊਂਟ ਖੁਲ੍ਹਾ ਸਕਦੇ ਹੋ, ਕਿਉਂਕਿ ਟੈਕਸ ਫਰੀ ਸੇਵਿੰਗ ਅਕਾਊਂਟ ਹੈ।
ਹੂੰ ਹੂੰ
ਜੇ ਤੁਸੀਂ 10,000 ਪਾਇਆ, ਵਿੱਚ 20,000 ਹੋ ਗਿਆ, ਤੁਸੀਂ $0 ਦੇ ਟੈਕਸ ਦੇਣਾ। ਬਿਲਕੁਲ ਬਹੁਤ ਘੱਟ ਅਕਾਊਂਟ ਨੇ ਜੇ ਤੁਹਾਨੂੰ ਜਿਹੜੇ ਬੈਨੀਫਿਸ਼ਰੀ ਨੂੰ ਟੈਕਸ ਫਰੀ ਜਾਂਦੇ ਨੇ। ਇੱਕ ਉਹਨਾਂ 'ਚ ਇੱਕ TFSA account ਵੀ ਹੈ, ਪਰ ਇਸ 'ਤੇ ਲਿਮਟ ਹੈਗੀ ਹੈ। ਹੁਣ ਤੱਕ ਜਿਹਨੇ ਨਹੀਂ ਅਕਾਊਂਟ ਖੁਲ੍ਹਾਇਆ, ਡਿਪੈਂਡ ਕਰਦੇ ਕਦ ਆਏ, ਅਤੇ 1,02,000 ਦੀ ਲਿਮਟ ਆ, ਪਰ ਜਿੰਨੀ ਤੁਹਾਡੀ ਲਿਮਟ ਤੁਸੀਂ ਕੈਚ ਅਪ ਕਰ ਸਕਦੇ ਹੋ। ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੈ, ਥਿੰਕ ਕੰਟੈਕਟ ਕਰ ਸਕਦੇ, ਅਕਾਊਂਟ ਖੁਲ੍ਹਾਉਣਾ, ਕਦੋਂ ਖੁਲ੍ਹਾਉਣਾ, ਕਿੱਦਾਂ ਖੁਲ੍ਹਾਉਣਾ।
ਜੀ ਜੀ ਹਾਂ, 604 828 7213, 604 828 7213 ਤੇ ਸੰਪਰਕ ਕਰ ਸਕਦੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸੁਪਰ ਵੀਜ਼ਾ ਦੀ। ਬਹੁਤ ਸਾਰੇ ਲੋਕ ਨੇ, ਮੈਂ ਵੀ ਉਹਨਾਂ 'ਚ ਹੋਊਂਗਾ, ਸ਼ਾਇਦ ਤੁਸੀਂ ਵੀ ਹੋਵੋਗੇ, ਜਦੋਂ ਆਪਾਂ ਕੋਈ ਚੀਜ਼ ਖਰੀਦਣੀ ਹੁੰਦੀ ਆ, ਆਪਾਂ ਕਹਿੰਦੇ ਯਾਰ ਘੱਟ ਭਾਅ ਵਾਲੀ ਮਿਲ ਜੇ। ਕੀ ਇਹ ਜਿਹੜਾ ਘੱਟ ਭਾਅ ਵਾਲਾ ਸੌਦਾ ਹੈ ਜਾਂ ਬਦਲਾ ਹੈ, ਇਹ ਚੰਗਾ ਹੁੰਦਾ ਹਮੇਸ਼ਾ ਹੀ ਜਾਂ ਨਹੀਂ ਜੀ?
ਹਾਂਜੀ ਬਿਲਕੁਲ, ਕਿਸੇ ਵਾਸਤੇ ਮਾਂਹ ਸਵਾਦੀ, ਕਿਸੇ ਵਾਸਤੇ ਬਾਦੀ।
ਜੀ।
ਤਾਂ ਹੀ ਆਪਾਂ ਕਹਿੰਦੇ ਵੀ ਜਦੋਂ ਆਪਾਂ ਪਿਰਤ ਸ਼ੁਰੂ ਕੀਤੀ ਸੀ ਵੀ ਇੰਸ਼ੋਰੈਂਸ ਕੰਪਨੀਆਂ ਤੋਂ ਡਿਸਕਾਊਂਟ ਲੈਣਾ, ਅਤੇ ਸੁਪਰ ਵੀਜ਼ਾ ਦਾ ਵੀ ਇੱਕ ਇੱਦਾਂ ਦੀ ਚੀਜ਼ ਆ ਵੀ ਹਮੇਸ਼ਾ ਹੀ ਹੁਣ ਆਪਣੇ ਕੋਲ ਬੈਸਟ ਜਿਹੜੀ ਪ੍ਰਾਈਸ ਹੈ ਸਾਰੇ ਕੈਨੇਡਾ ਦੇ ਵਿੱਚ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋ।
ਹੂੰ ਜੀ ਹੂੰ
ਹੁਣ ਜੇ ਕਿਸੇ ਦੀ ਏਜ 60 ਸਾਲ ਤੋਂ ਥੱਲੇ ਹੈ, ਕੋਈ ਹੈਲਥ ਕੰਡੀਸ਼ਨ ਨਹੀਂ, ਪੂਰੇ ਸਾਲ ਦੀ ਕਿਸ਼ਤ $882 ਬਣਦੀ, ਜ਼ੀਰੋ ਡਿਡਕਟੇਬਲ।
ਹੂੰ ਜੀ
ਆਹੀ ਚੀਜ਼ਾਂ $1100 ਦੀ $300-400 ਮਹਿੰਗੀ ਹੋ ਗਈ। ਹੁਣ ਈਚ ਪੇਰੈਂਟ ਦਾ ਜੇ ਆਪਾਂ ਕਹਿੰਦੇ ਹਾਂ ਵੀ ਦੋਵਾਂ ਦੇ ਹੋਏ ਤੇ $600-700 ਬਚ ਗਿਆ।
ਹੂੰ ਜੀ ਹੂੰ
ਪਰ ਅਸੀਂ ਇਹ ਦੇਖਣਾ ਵੀ ਸਸਤੀ ਜਿਹੀ ਚੀਜ਼ਾਂ ਕੀ ਨਹੀਂ ਹੈਗੀਆਂ। ਫਿਰ ਇਹ ਹੈ ਵੀ ਅਸੀਂ ਵੀ ਕਲਾਇੰਟ ਨੂੰ ਵੀ ਉਸ ਚੀਜ਼ ਨੂੰ ਦੱਸਣਾ ਵੀ ਚੀਜ਼ ਸਸਤੀ ਹੈ, ਕਾਹਤੋਂ ਸਸਤੀ ਹੈ।
ਹੂੰ
ਹੁਣ ਇਹਦੇ ਵਿੱਚ ਕੰਪਨੀਆਂ ਡੈਂਟਲ ਕਵਰੇਜ ਕੱਢ ਲੈਂਦੀਆਂ ਨੇ, ਐਕਸੀਡੈਂਟਲ ਡੈਥ ਕੱਢਤਾ। ਹੁਣ ਹੈ ਵੀ ਜੇ ਮੰਥਲੀ ਪੇਮੈਂਟ ਹੈਗੀ ਹੈ ਜਿਹੜੀ, ਮੰਥਲੀ ਪੇਮੈਂਟ ਵਾਸਤੇ $50 ਫੀ ਲਾਉਂਦੇ ਨੇ, ਜਦੋਂ ਵਾਪਸ ਜਾਣਗੇ $50 ਫਿਰ ਲਾਤੇ।
ਜੀ
ਹੁਣ ਜੇ ਕਈ ਵਾਰੀ ਸਾਰਿਆਂ ਵਾਸਤੇ ਤਾਂ ਜੇ ਫੀਆਂ ਮਿਲਾ ਕੇ ਵੀ ਫਿਰ ਵੀ ਸਸਤੀ ਹੈ, ਪਰ ਕਈਆਂ 'ਚ ਡਿਪੈਂਡ ਕਰਦਾ, ਕਈ ਏਜ ਗਰੁੱਪ ਇੱਦਾਂ ਦੇ ਨੇ, ਕੋਈ 65 ਸਾਲ ਦਾ, ਕੋਈ ਹੈਲਥ ਕੰਡੀਸ਼ਨ ਸ਼ਾਇਦ ਉਹਨਾਂ ਵਾਸਤੇ ਨਾ ਢੁਕਦੀ ਹੋਵੇ।
ਹੂੰ
ਇਸੇ ਕਰਕੇ ਵੀ ਕਿਉਂ ਸੁਪਰ ਵੀਜ਼ਾ ਜਦੋਂ ਵੀ ਲੈਣਾ, ਪਹਿਲੀ ਗੱਲ ਤਾਂ ਉਹਨਾਂ ਦੀ ਸਿਹਤ ਦੱਸੋ, ਸਟੇਬਿਲਿਟੀ ਦੱਸੋ, ਕੋਈ ਦਵਾਈ ਲੈਂਦੇ ਨਹੀਂ ਲੈਂਦੇ, ਫਿਰ ਤੁਸੀਂ ਮੰਥਲੀ ਕਿਸ਼ਤਾਂ ਵੀ ਕਰ ਸਕਦੇ ਹੋ। ਬਾਕੀ ਇਹ ਵੀ ਪੁੱਛੋ ਵੀ ਸਸਤੀ ਵੱਲ ਨਾ ਜਾਓ, ਪਰ ਸਸਤੀ ਪ੍ਰਾਈਸ ਪੁੱਛ ਕੇ ਪੁੱਛੋ ਇਹਦੇ 'ਚ ਕਿਹੜਾ ਨਹੀਂ ਨਹੀਂ ਚੀਜ਼ ਹੈ, ਕਿਹੜੀ ਚੀਜ਼ ਨਹੀਂ ਕਵਰ ਕਰਦੇ।
ਹੂੰ
ਪਰ ਜੋ ਚੀਜ਼ ਤੁਸੀਂ ਕਵਰ ਕਰਾਉਣੀ, ਉਹਦੇ ਵਾਸਤੇ ਤੁਹਾਨੂੰ ਵੱਧ ਪੈਸੇ ਦੇਣੇ ਪੈ ਸਕਦੇ। ਪਰ ਕਈ ਵਾਰੀ ਜੇ ਇੰਸ਼ੋਰੈਂਸ ਅਸੀਂ ਲੈਂਦੇ ਹਾਂ ਨਾ ਕਿ ਪੈਸੇ ਬਚਾਉਣ ਖਾਤਰ, ਇੰਸ਼ੋਰੈਂਸ ਅਸੀਂ ਲੈਂਦੇ ਹਾਂ ਵੀ ਜਦੋਂ ਉਹ ਚੀਜ਼ ਸਾਡੇ ਵਾਸਤੇ ਕੰਮ ਆਵੇ।
ਜੀ।
ਪਰ ਇਸੇ ਕਰਕੇ ਵੀ ਜਦੋਂ ਵੀ ਚੀਜ਼ ਕੰਮ ਆਵੇ, ਕੰਮ ਤਾਂ ਹੀ ਆਉਣੀ ਜੋ ਚੀਜ਼ ਹੋਊਗੀ।
ਹੂੰ ਜੀ।
ਇਸੇ ਕਰਕੇ ਵੀ ਜਦੋਂ ਵੀ ਕਿਸੇ ਨੇ ਸੁਪਰ ਵੀਜ਼ਾ ਲੈਣਾ, don't think, just contact Think Insurance.
ਸੋ ਥਿੰਦ ਸਾਹਿਬ, ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਕਿਸੇ ਦਿਨ ਗੱਲਬਾਤ ਕਰਾਂਗੇ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੈ ਜੀ, 604 828 7213, ਪਾਇਲ ਬਿਜ਼ਨਸ ਸੈਂਟਰ ਸਾਡਾ ਆਫਿਸ ਹੈ ਜੀ। ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੋਵੇ ਜਾਂ ਸੁਝਾਅ ਹੋਵੇ ਨੈਕਸਟ ਸ਼ੋਅ ਵਾਸਤੇ, 604 828 7213। ਧੰਨਵਾਦ ਬੈਨੀਪਾਲ ਸਾਹਿਬ।